ਲੈ ਵੀ ਅੜੀ, ਆਪਾਂ ਫੇਰ ਆ ਗਏ ਹੁਣ, ਭੁੱਲ ਗਏ ਸੀ ਪਹਿਲਾਂ। ਇਹ ਆਪਣੇ ਹੁਬਲੇ ਬਾਬਾ ਜੀ ਦੀਆਂ ਮੂਰਤੀਆਂ ਤੇ ਆਹ ਸਟਾਲਾਂ ਤੇ ਆਹ ਸਾਡੇ ਜੋਕਰ ਅੱਧੇ ਵੀ ਆ, ਹੰਭ ਕੇ ਥੱਕ ਕੇ ਬਹਿ ਗਏ। ਤੇ ਉਹ ਬਾਬਾ ਜੀ ਇੱਧਰ ਜਾਣਾ ਆਪਾਂ ਤੇ ਹੌਲੀ ਹੌਲੀ ਜਾਂਦੇ ਆ। ਆਹ ਬਾਬਾ ਜੀ ਦੇ ਕਹਿੰਦੇ ਸਮੂਹ ਸੰਗਤਾਂ ਨੂੰ ਮੇਲੇ ਦੀਆਂ ਮੁਬਾਰਕਾਂ, ਕਿਰਪਾ ਜੋਗੀ ਪਰਿਵਾਰ। ਕਿੱਧਰ ਗਏ? ਆ ਗਏ ਪਾਪਾ। ਅੱਛਾ, ਪਾਪਾ ਜੀ ਅੱਗੇ ਲੰਘ ਗਏ। ਉਹ ਬੱਲੇ, ਅਸੀਂ ਪਿੱਛੇ ਰਹਿ ਗਏ। ਉਹ ਬੱਲੇ। ਇਹ ਆ ਗਿਆ ਮਾਰਕੀਟ ਚ। ਉਹ ਬੱਲੇ। ਹਾਂ, ਵੱਡੇ ਸਟੋਰ, ਬ੍ਰੇਕਫਾਸਟ, ਲੰਚ, ਡਿਨਰ ਇਹ ਕੋਈ ਵੀ ਕਰ ਸਕਦਾ। ਆਪਣੇ ਆਪਣੇ, ਓ ਇੱਧਰ ਹੋ ਜਾਓ ਓਏ, ਹੱਥ ਨਾ ਕਰ। ਆਪਣੇ ਭਗਤ ਜੀ ਜਿਹੜੇ ਬੈਠੇ ਨੇ। ਪੀਣੇ ਦਾ ਪਾਣੀ। ਆਇਓ, ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚੇ ਆ ਤੇ ਪੌੜੀਆਂ ਚੜ੍ਹਦੇ ਆ। ਜੁੜਨਾ ਜਲਦੀ ਜਲਦੀ ਆਜੋ ਪਰ ਤੇ ਦਰਸ਼ਨ ਕਰੋ। ਹਾਂ, ਜਿੰਨੇ ਵੀ ਜੁੜੇ ਆ ਵਧੀਆ। ਤੇ ਭੀੜ ਬਹੁਤ ਆ, ਲਾਈਟ ਦਾ ਵੀ ਪ੍ਰੋਗਰਾਮ ਘੱਟ ਹੀ ਆ ਤੇ
ਪਾਪਾ, ਮੇਰਾ ਪੈਕ ਤੁਹਾਡੇ ਕੋਲ ਆ।
ਚੜ੍ਹਦੇ ਜਾਓ, ਬਾਬਾ ਜੀ ਦੇ ਦਰਸ਼ਨ ਆਪਾਂ ਕਰਾਉਣੇ ਆ ਜਲਦੀ ਜਲਦੀ। ਬਾਬਾ ਬਾਲਕ ਨਾਥ ਜੀ ਦੇ ਪੌੜੀ ਪੌੜੀ ਚੜ੍ਹਦੇ ਜਾਂਦੇ ਆ। ਭਗਤ ਜੀ, ਮੈਨੂੰ ਨਾ ਖਿੱਚੋ। ਸੰਗਤ ਜੁੜਨ ਲੱਗੀ ਆ। ਓ ਗੁਰੂ ਜੀ, ਰੁਕੋ।
ਵੇਟ ਕਰੋ, ਬਾਬਾ ਬਾਲਕ ਨਾਥ ਜੀ ਦੇ ਕਰੋ ਦਰਸ਼ਨ ਜਲਦੀ ਜਲਦੀ। ਆਪਾਂ ਜਾ ਰਹੇ ਹਾਂ ਹੌਲੀ ਹੌਲੀ ਤੇ ਸ਼ੇਅਰ ਵੀ ਕਰੋ, ਫੋਲੋ ਵੀ ਕਰੋ। ਤੇ ਸਾਡੇ ਜੈ ਮਾਤਾ ਦੀ, ਜੈ ਮਾਤਾ ਦੀ। ਪਿੱਛੇ ਸੰਗਤ ਆ ਰਹੀ ਆ ਜੈਕਾਰੇ ਲਾਉਂਦੀ।
ਜੈ ਬਾਬੇ ਦੀ।
ਜੈ ਬਾਬੇ ਦੀ, ਜੈ ਮਾਤਾ ਦੀ। ਇਹ ਆਪਣਾ ਗਾਹਾਂ ਦੇ ਗਾਹਾਂ।
ਇਹ ਲੋਕ ਸ਼ਾਬਾਸ਼ ਸ਼ਾਬਾਸ਼।
ਇਹ ਸੰਗਤ ਆ ਰਹੀ ਆ ਸ਼ਾਮ ਦੇ ਟਾਈਮ। ਤੇ ਚਲੋ ਜੀ, ਆ ਸਾਡੇ ਵੇਟ ਕੀ ਕਰੀਏ, ਅੱਗੇ ਆ ਜਾਓ, ਹੌਲੀ ਹੌਲੀ ਤੁਰੇ ਆਓ। ਅਸੀਂ ਰੁਕ ਜਾ ਕਰਾਂਗੇ, ਗੱਲਾਂ ਕਰ ਲਿਆ ਕਰਾਂਗੇ। ਤੇ ਭਾਈ ਮੀਂਹ ਬਹੁਤ ਸੀ, ਕੱਲ੍ਹ ਦੇ ਚੱਲੇ ਵੇ ਆ। ਮੀਂਹ ਨੇ ਤਾਂ ਮੰਨ ਕੇ ਚਲੋ ਬੱਦਲ ਆ ਕੇ ਸਾਡੇ ਨਾਲ ਟੱਕਰ ਮਾਰਦੇ ਸੀ, ਇੰਨਾ ਮੀਂਹ ਸੀ। ਵਾਈਟ ਜਿਹੜੇ ਬੱਦਲ ਕਹਿ ਦਿੰਦੇ ਵੀ ਬੱਦਲਾਂ ਤੋਂ ਉੱਪਰ ਮਾਤਾ ਜੀ ਦੇ ਬਹੁਤ। ਉਹ ਤਾਂ ਮੈਂ ਗੱਲ ਰਿਹਾ ਵੀ ਉੱਥੇ ਮੀਂਹ ਨੇ ਬਹੁਤ ਉਹ ਕੀਤਾ ਵੀ ਬੱਦਲ ਹੀ ਸੀ ਜਿਹੜੇ ਟੱਕਰਾਂ ਮਾਰਦੇ ਸੀਗੇ ਉੱਥੇ ਸਿੱਧੇ ਆ ਕੇ ਮਾਤਾ ਜੀ ਦੇ। ਤੇ ਵੀਡੀਓ ਆਪਾਂ ਦੂਜੀਆਂ ਪਾਵਾਂਗੇ ਆਪਾਂ ਕੱਲ੍ਹ ਨੂੰ ਜਿਹੜੀਆਂ ਬਣਾਈਆਂ ਵੀਆਂ YouTube ਤੇ ਜਾਂ ਇੰਸਟਾ ਤੇ, ਆਪਣਾ ਚੈਨਲ ਉਹੀ ਆ। ਤੇ ਜਲਦੀ ਜਲਦੀ ਆਪਾਂ ਪਹੁੰਚਦੇ ਹਾਂ ਦਰਸ਼ਨ ਕਰਨ। ਤੇ ਮੈਨੂੰ ਲੱਗਦਾ ਜੁੜਦੀ ਸੰਗਤ ਘੱਟ ਆ, ਮੋਹ ਪਿਆਰ ਘੱਟ ਹੀ ਆ ਵੀ ਜਿਹੜੇ ਜੁੜਦੇ ਨਹੀਂ। ਵੈਸੇ ਬਾਇਓ ਲਿਖ ਕੇ ਪਾਇਆ ਵੀ ਕਰੋ ਦਰਸ਼ਨ ਬਾਬਾ ਜੀ ਬਾਲਕ ਨਾਥ ਜੀ ਦੇ, ਸਾਉਣ ਦੇ ਦਿਨ ਚੱਲਦੇ ਆ। ਉਹ ਭਾਈ ਪਿੱਛੋਂ ਸੰਗਤ ਦਾ ਹੁਕਮ ਆਇਆ ਵੀ ਬੈਠੋ। ਅਸੀਂ ਉਹ ਉੱਥੇ ਜਾ ਕੇ ਉਹ ਹੋਲਡਿੰਗ ਕੋਲੇ ਜਾ ਕੇ ਦੇਖਦੇ ਹਾਂ ਕੀ ਲਿਖਿਆ। ਜੈ ਬਾਬੇ ਦੀ, ਜੈ ਬਾਬੇ ਦੀ,
ਜੈ ਬਾਬੇ ਪੌਣਾ ਮਰੀ ਜੀ ਦੀ।
ਜੈ। ਆ ਬਾਬਾ ਜੀ ਆ ਗਏ। ਚੇਤ ਦਾ ਚਾਲਾ, ਚੇਤ ਦਾ ਚਾਲਾ ਭਾਈ ਹੱਚੇ ਇਹ 2025 27 ਗੌਤਮ ਨਗਰ ਜਲੰਧਰ ਤੋਂ ਮੁੱਖ ਸੇਵਾਦਾਰ ਬਾਬਾ ਬਲਵੀਰ ਸਿੰਘ ਜੀ। ਆ ਸਤਸੰਗ ਆ ਗਈ ਬਾਬਾ ਜੀ ਦੀ। ਤੇ ਆ ਗੇਟ ਨੰਬਰ 3, ਮਹਿਲਾਏਂ ਜਨਾਨਾ ਪੁਰਸ਼ ਮਰਦ। ਸਾਨੂੰ ਜਗ੍ਹਾ ਚੇਂਜ ਕਰਨੀ ਪੈ ਗਈ। ਇਹ ਗੁਫਾ ਦੇ ਦਰਸ਼ਨ ਕਰਨੇ ਆ ਕਿ ਆਪਾਂ, ਇਹ ਨਹੀਂ ਸਮਝ ਆਈ। ਗੁਫਾ ਕੇ ਦਰਸ਼ਨ ਕਿੱਧਰ ਨੂੰ ਜਾਣਾ ਪੈਣਾ ਆਪਾਂ ਨੂੰ?
ਇੱਧਰ ਹੀ ਹੈ ਜੀ। ਓਕੇ ਜੀ। ਤੇ ਅਸੀਂ ਆਏ ਸੀ ਤੇ ਪੌੜੀਆਂ ਬਹੁਤ ਉੱਚਾਈ ਤੱਕ ਆ ਤੇ ਬੱਚੇ ਪਾਣੀ ਪੀ ਰਹੇ ਆ, ਤੇ ਵੀ ਲੱਗਦੀ ਆ। ਉਹ ਬੱਲੇ, ਆ ਵੀ ਸਹੀ ਗੱਲ ਲਿਖੀ ਆ। ਇੱਥੇ ਲਿਖਿਆ, सूचना, जेब कतरों से सावधान रहें, ਨਿਆਂਇਕ ਪ੍ਰਸ਼ਾਸਨ। ਉਹ ਸੰਗਤ ਦੇ ਪਿੱਛੇ ਰਹਿ ਗਈ। ਤੇ ਜੁੜੋ, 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 ਵੱਧ ਤੋਂ ਵੱਧ ਵੀਰ ਜੁੜੋ। ਬਾਬਾ ਜੀ ਦੇ ਦਰਸ਼ਨ ਕਰਨੇ ਆਪਾਂ। ਆ ਜਾਓ, ਜਿੰਨੇ ਆਪਣੇ ਫੋਲੋਵਰ ਉਹ ਵੀ ਆ ਜਾਓ ਤੇ ਜਿੰਨੇ ਮੇਰੇ ਵੀਰ ਬਾਹਰੋਂ ਦੇਖ ਰਿਹਾ ਉਹ ਵੀ ਆ ਜਾਓ, ਵੱਧ ਤੋਂ ਵੱਧ ਆ ਜਾਓ ਤੇ ਆਪਾਂ ਦਰਸ਼ਨ ਕਰਨੇ ਆ, ਜਿਹੜਾ ਕਰਮ ਵਾਲਾ ਉਹ ਕਰ ਲਊ ਭਾਈ। ਇਹ ਵੀ ਸਾਉਣ ਦੇ ਮਹੀਨੇ 'ਚ ਕਰਨੇ ਜ਼ਰੂਰੀ ਆ। ਵੈਸੇ ਕਹਿੰਦੇ ਆ, ਸੁਣਿਆ ਜਿੱਥੋਂ ਤੱਕ। ਕੋਈ ਚੜ੍ਹਾਈ ਵੈਸੇ ਹੈ ਸਿੱਧੀ ਆ। ਜਨਤਾ ਘਟ ਜਾਂਦੀ ਆ, ਇਹ ਨਹੀਂ ਪਤਾ ਲੱਗ ਰਿਹਾ ਕਿਉਂ ਘਟਦੇ ਆ। ਜੇ ਪੰਜਾਬੀ ਸਮਝ ਨਹੀਂ ਆਉਂਦੀ ਭਾਈ, ਕਮੈਂਟ ਕਰ ਦਿਓ, हिंदी में बात कर लेंगे। अगर पंजाबी समझ आ रही है तो यस बोल दो, अगर समझ नहीं आ रही पंजाबी तो नो बोल दो। ਜੈ ਬਾਬੇ ਦੀ, ਇਹ ਕਿਹੜਾ ਬਾਬਾ। ਉਹ ਸਾਡੀ ਸੰਗਤ ਫੇਰ ਥੱਕ ਗਈ ਤੇ ਸਾਨੂੰ ਫੇਰ ਖੜਨਾ ਪੈ ਗਿਆ। ਗਰਮੀ ਵੀ ਬਹੁਤ ਆ ਵੈਸੇ। ਯਾਰ, ਇੱਥੋਂ ਦਾ ਪ੍ਰਸ਼ਾਸਨ ਨੂੰ ਵੀ ਦੇਖੋ, ਸੰਗਤ ਇੰਨੀ ਆ ਰਹੀ ਆ ਵੀ ਪਤੰਦਰ ਪੱਖੇ ਤਾਂ ਚਲਾ ਦਿਓ ਯਾਰ, ਪੱਖੇ ਵੀ ਬੰਦ ਕਰੇ ਪਏ ਆ। ਕੋਈ ਕਮ ਸੇ ਕਮ ਹੋ ਜਾਂਦੇ ਆ ਕਈ ਵਾਰੀ ਮਿਸ ਪ੍ਰਿੰਟ। ਉਹ ਆ ਜਾਓ ਭਾਈ, ਓਏ ਕਿੱਧਰ ਰਹਿ ਗਏ? सूचना, श्रद्धालुओं से अनुरोध है कि वो नगद में दो जाने वालों की दान राशि की रसीद संबंधित से, ਅੱਛਾ ਠੀਕ ਆ, ਜਿਹੜੇ ਬੰਦੇ ਦਾਨ ਕਰਦੇ ਆ ਉਹ ਆਪਣੀ ਰਸੀਦ ਜ਼ਰੂਰ ਲਿਆ ਕਰਨ। ਸਹੀ ਗੱਲ ਆ। ਇੱਥੇ ਘਪਲੇ ਵੀ ਬਹੁਤ ਹੁੰਦੇ ਆ, ਸੱਚੀਆਂ ਜਗ੍ਹਾ ਤੇ ਕਿਤੇ ਗੰਦੇ ਬੰਦੇ ਵੀ ਆ ਜਾਂਦੇ ਆ। ਚਲੋ ਜੀ, ਜਨਤਾ ਤਾਂ ਘਟ ਗਈ। ਇਹ ਗਲਤ ਗੱਲ ਆ ਯਾਰ, ਤੁਸੀਂ ਬਾਬਾ ਜੀ ਦੇ ਦਰਸ਼ਨ ਕਰਨੇ ਤੁਹਾਨੂੰ।
ਇਸ ਦੇਖਦੀ ਹੈ ਜਨਤਾ ਦੂਜੀਆਂ। ਆ ਗਏ? ਓਹੋ, ਮੈਂ ਤਾਂ ਦੇਖੀ ਜਾਣਾ ਪਿੱਛੇ। ਤੇ ਆਪਾਂ ਪਹੁੰਚ ਗਏ ਮੈਨੂੰ ਲੱਗਦਾ ਬਾਬਾ ਜੀ ਦੀ ਜਗ੍ਹਾ ਇੱਥੇ ਆਪਣੇ ਮੰਦਿਰ 'ਚ।
ਜੁੱਤੀਆਂ।
ਜੁੱਤੀਆਂ ਕਿਹਨੇ ਖਾਣੀਆਂ? ਆ ਜਾਓ, ਆਪਾਂ ਦੇਖਦੇ ਹਾਂ ਮਰਦਾਂ ਵਾਸਤੇ, ਉਹ ਦੇਖ ਲਿਖਿਆ ਹੋਇਆ। ਇਹ ਕੀ ਆ? ਗੁਫਾ ਦਰਸ਼ਨ। ਮਹਿਲਾਏਂ ਇੱਧਰ ਹੋ ਜਾਓ ਭਾਈ, ਬੰਦੇ ਇੱਧਰ ਹੋ ਜਾਓ। ਚਲੋ ਬਰਾਬਰ ਬਰਾਬਰ ਚੱਲ ਪੋ। ਪੁਰਸ਼ ਗੁਫਾ ਕੇ ਦਰਸ਼ਨ। ਬਾਬਾ ਬਾਲਕ ਨਾਥ ਜੀ ਦੇ ਗੁਫਾ ਹੈਗੀ ਆ। ਪਹਾੜਾਂ ਤੋਂ ਜਮਾ ਸੇਫਟੀ ਕੀਤੀ ਵੀ ਹੈ ਬਈ ਕੋਈ ਬੱਚਾ ਆ ਜਾਂਦਾ, ਕਿਉਂ ਉਹਦੇ ਨੀਚੇ ਡੂੰਘਾਈ ਆ, ਕੁਛ ਹੈ ਨਹੀਂਗਾ। ਤੇ ਮੰਦਿਰ ਵੀ ਬਹੁਤ ਵੱਡਾ ਗਾ। ਇੱਥੋਂ ਤਾਂ ਕੁਝ ਦੀਂਹਦਾ ਨਹੀਂ। ਤੁਹਾਨੂੰ ਇੱਕ ਚੀਜ਼ ਦਿਖਾ ਦੇਣਾ ਅੰਦਰ, ਪਰ ਇੱਥੋਂ ਤਾਂ ਲਾਈਟਾਂ ਦੀਂਹਦੀਆਂ ਕੱਲੀਆਂ। ਪਹਾੜਾਂ ਤੇ ਲਾਈਟਾਂ ਜ਼ਿਆਦਾ ਦੀਂਹਦੇ ਆ। ਦੇਖ, ਪਹਾੜਾਂ ਦੀਆਂ ਲਾਈਟਾਂ ਦੇਖਦੇ। ਹੁਣ ਕਿੱਧਰ ਨੂੰ ਜਾਣਾ? ਦੋ ਰਸਤੇ, ਤਿੰਨ ਰਸਤੇ, ਜਨਾਨਾ, ਪੁਰਸ਼, ਇੱਧਰ ਆ ਜਾਓ। ਤੁਰੇ ਚੱਲੋ ਜਿੱਧਰ ਨੂੰ ਰਸਤਾ ਤੀਰ ਦਿਖਾ ਰਿਹਾ। ਹੁਣ ਅੱਗੇ ਡੰਡਾ ਚੱਕੀ ਖੜੇ ਹੋਣਾ, ਆ ਜਾਓ। ਹਾਂ, ਤੁਸੀਂ ਚੱਲਦੇ ਹੋ, ਬੜੇ ਦੁਖੀ ਕਰਦੇ ਹੋ। ਜਨਾਨਾ ਮਰਦਾਨਾ, ਇਹ ਪੌੜੀਆਂ ਚੜ੍ਹ ਜਾਓ। ਇਹ ਬਾਲਕ ਨਾਥ ਜੀ ਦੇ ਇੰਨਾ ਹੈਗਾ ਸੀਗਾ ਪਹਿਲਾਂ, ਮੈਨੂੰ ਨਹੀਂ ਪਤਾ ਯਾਰ। ਉਹ ਭਾਈ ਕਮੈਂਟ ਵੀ ਕਰਕੇ ਦੱਸੋ। ਹਾਂ, ਇਹ ਅੱਗੇ ਹੀ ਦੇਖਣਾ ਪੈਣਗੀਆਂ, ਚੱਪਲਾਂ ਕਿੱਥੇ ਲਾਉਣੀਆਂ? ਆ ਜਾਓ। ਮੈਨੂੰ ਲੱਗਦਾ ਉਹ ਸੀ ਬਾਬਾ ਜੀ ਦਾ ਮੰਦਿਰ। ਝੰਡੇ ਲੱਗੇ ਵੇ ਆ ਭਗਵੇ ਰੰਗ ਦੇ। ਜੈ ਬਾਬੇ ਦੀ। ਕੀ ਰੌਲਾ ਪਾਇਆ ਇਧਰੋਂ? ਆ ਗਿਆ, ਇਹ ਦੂਸਰਾ ਏਰੀਆ ਆ ਗਿਆ ਮੰਦਿਰ ਦਾ। ਇਹ ਸਾਡਾ ਅਸਾ ਸਰਾਂ ਗਈ, ਉਹ ਲੋਕ ਸੰਗਤ ਪਈ ਆ। ਦੇਖੋ, ਤੁਹਾਨੂੰ ਅੰਦਰ ਜਾ ਕੇ ਵੀ ਦਿਖਾ ਦਿਆਂਗੇ। ਇਹ ਤਾਂ ਉੱਤੋਂ ਦੇਖ ਰਹੇ ਆ। ਚਲੋ ਆ ਗਏ ਜੀ, ਸੁਣਾਓ। ਪਤਾ ਨਹੀਂ, ਸਾਨੂੰ ਤਾਂ ਆਪ ਨਹੀਂ ਪਤਾ ਵੀ ਇਹ ਪਹਿਲੀ ਕਿਸੇ ਤੋਂ ਪੁੱਛ ਲਾਂਗੇ। ਆਜੋ, ਅੱਗੇ ਕੋਈ ਮਿਲ ਜੂ ਰੱਬ ਦਾ ਬੰਦਾ। ਇਹ ਗੁਫਾ 'ਚ ਕਹਿੰਦੇ ਵੀ ਪਹਿਲਾਂ ਤਾਂ ਮਹਿਲਾਵਾਂ ਲਿਖੀਆਂ ਵੀਆਂ।
ਹਾਂਜੀ, ਹਾਂਜੀ, ਕਿੱਧਰ ਜੀ? ਅੱਛਾ, ਨੀਚੇ, ਅੱਛਾ। ਓਕੇ, ਚਲੋ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਨਹੀਂ ਬੰਦ ਹੋਣ ਵਾਲਾ, ਆ ਜਾਓ। ਹਾਂ, ਆਰਡਰ ਮੇਰਾ ਵੀ ਬੰਦ ਹੋਣ ਵਾਲਾ। ਉਹ ਆ ਜਾਓ ਯਾਰ ਤੁਸੀਂ। ਉਹ ਵੱਡੇ। ਚਲੋ ਆਪਾਂ 10 ਮਿੰਟ ਬਾਅਦ ਲਾਈਵ ਹੁੰਨੇ, ਦੇਖਦੇ ਹਾਂ ਕੀ ਪ੍ਰੋਸੈਸ ਆ, ਜੇ ਸਾਨੂੰ ਰਾਹ ਨਹੀਂ ਲੱਭ ਰਿਹਾ, ਉਲਝ ਗਏ। ਆ ਸੀ।